ਮਨਦੀਪ ਜੀ, ਜਿਹੜੇ ਕੱਚੇ ਆਂਡੇ ਅ, ਰਖਵਾਉਣ ਲੱਗ ਜਾਂਦੇ ਨੇ, ਉਹਦੇ ਦੇਖੋ ਇਹ ਕਈ ਰੀਜ਼ਨ ਹੋ ਜਾਂਦੇ ਨੇ ਇਹਦੇ 'ਚ ਕਿ ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆਪਣੇ ਦਾਣੇ ਪਾਣੀ ਦੀ ਆ, ਜਿਹੜਾ ਆਪਾਂ ਦਾਣਾ ਪਾਣੀ ਜਿਹੜਾ ਵਾ ਉਹ ਸਹੀ ਨਹੀਂ ਪਾਉਂਦੇ ਹੈਗੇ, ਹਨਾ, ਜਾਂ ਉਹਦੇ 'ਚ ਪੂਰੇ ਪ੍ਰੋਟੀਨ ਨਹੀਂ ਹੁੰਦੇ ਹੈਗੇ ਦਾਣੇ ਦੇ ਵਿੱਚ, ਜਿਹਦੇ ਕਰਕੇ ਇਹ ਪ੍ਰੋਬਲਮ ਆਪਾਂ ਨੂੰ ਆਉਂਦੀ ਆ।
ਜੀ।
ਠੀਕ ਆ ਜੀ, ਬਰੀਡਿੰਗ ਦੀ ਆਪਾਂ ਨੂੰ ਅ, ਸਮੱਸਿਆ ਆਉਂਦੀ ਆ। ਦੂਸਰਾ ਇੱਕ ਮੈਂ ਬਹੁਤ ਇਹ ਚੀਜ਼ਾਂ ਦੇਖਦਾ ਆ, ਕਈਆਂ ਦੇ ਮੈਨੂੰ ਕਸਟਮਰਾਂ ਦੇ ਫੋਨ ਆਉਂਦੇ ਆ, ਉਹ ਪਤਾ ਕੀ ਕਰਦੇ ਆ ਮਨਦੀਪ ਜੀ, ਜਿਨ੍ਹਾਂ ਕੋਲੇ ਵਧੀਆ ਕੋਈ ਜੋੜਾ ਹੁੰਦਾ ਨਾ, ਦੋ ਚਾਰ ਜੋੜੇ ਵਧੀਆ ਨੇ, ਉਹਨਾਂ ਨੇ ਨਾਲ ਅੱਠ ਦਸ ਉੱਦਾਂ ਹੀ ਰੱਖੇ ਹੋਏ ਹੁੰਦੇ ਆ ਜੋੜੇ। ਸਿਰਫ ਕੀ ਕਰਨਾ ਉਹਨਾਂ ਨੇ, ਉਹਨਾਂ ਦੇ ਆਂਡੇ ਚੁੱਕਦੇ ਆ, ਦੂਜਿਆਂ ਥੱਲੇ ਨਾਲੋਂ ਨਾਲ ਸ਼ਿਫਟ ਕਰੀ ਜਾਂਦੇ ਆ, ਬਦਲੀ ਜਾਂਦੇ ਆ, ਉਹਨੂੰ ਟਾਈਮ ਨਹੀਂ ਦਿੰਦੇ।
ਆਂਡੇ ਬਦਲ ਦਿੰਦੇ ਆ।
ਜੇ ਮਨਦੀਪ ਜੀ ਆਪਾਂ ਦੁੱਧ ਨੂੰ ਵੀ ਜਾਗ ਲਗਾਉਂਦੇ ਆ, ਦਹੀਂ ਜਮਾਉਂਦੇ ਆ ਨਾ, ਉਹਨੂੰ ਵੀ ਟਾਈਮ ਲੱਗਦਾ ਜੰਮਣ ਨੂੰ, ਠੀਕ ਹੈ। ਜੇ ਉਹ ਦੁੱਧ ਪਾ ਕੇ ਆਪਾਂ ਫਾੜਨਾ ਖਰਾਬ ਹੀ ਕਰ ਦਿੰਦੇ, ਫਿਰ ਜਿਵੇਂ ਮਰਜ਼ੀ ਪਾ ਲਓ, ਹਨਾ।
ਬਿਲਕੁਲ।
ਤੇ ਉਹਦੇ ਨਾਲ ਕੀ ਹੁੰਦਾ ਆ, ਜਿਹੜੇ ਉਹਨਾਂ ਦੇ ਵਿੱਚ ਵੀਰਜ ਦੇ ਜਿਹੜੇ ਸ਼ੁਕਰਾਣੂ ਆ, ਜਿਹੜੀ ਉਹਨਾਂ ਦੀ ਕੁਆਂਟੀਟੀ ਉਹ ਘਟ ਜਾਂਦੀ ਹੈ, ਹਨਾ। ਉਹਦੇ ਨਾਲ ਇਹ ਬਰੀਡਿੰਗ ਦੀ ਸਮੱਸਿਆ ਆਉਂਦੀ ਆ।